ਪਰ ਸੰਗਤ ਜੀਓ, ਪਹਿਲੀ ਚੇਤ ਸ਼ਹਿਨਸ਼ਾਹੀ ਸੰਮਤ 12, ਭਗਤਵਾਰ ਜੇਠੂਵਾਰ ਚੇਤ ਨੇ ਬਿਆਨ ਕੀਤਾ, ਭਗਤਾਂ ਨੂੰ ਸੰਬੋਧਨ ਕੀਤਾ ਕਿ ਤੁਸੀਂ ਕਿਸ ਤਰ੍ਹਾਂ ਦਾ ਉਹਦੇ ਚਰਨਾਂ ਦੇ ਵਿੱਚ ਕਿਰਪਾ ਮੰਗਣੀ ਹੈ। ਪਹਿਲੀ ਚੇਤ ਕਹੇ ਜਨ ਭਗਤੋ, ਤਨ ਕਾਇਆ ਮਾਟੀ ਰੰਗੋ, ਰੰਗਤ ਪ੍ਰਭ ਦੇ ਚੜ੍ਹਾਈਆ। ਚਰਨ ਪ੍ਰੀਤੀ ਸਾਚੀ ਮੰਗੋ, ਮੰਗਤ ਹੋ ਕੇ ਝੋਲੀ ਡਾਈਆ। ਦੀਨ ਦੁਨੀ ਵਿੱਚ ਨਾ ਸੰਗੋ, ਜਗਤ ਸ਼ਰਾ ਸ਼ਰਮ ਨ ਕੋਈ ਜਣਾਈਆ। ਭਗਤ ਬਣ ਕੇ ਦੀਨ ਮਜ਼ਹਬ ਦੀ ਹੱਦ ਲੰਘੋ, ਬਿਨ ਕਦਮਾਂ ਕਦਮ ਟਿਕਾਈਆ। ਆਪਣੀ ਜੀਵਨ ਜਵਾਨੀ ਪ੍ਰਭੂ ਪਿਆਰ ਵਿੱਚ ਹੰਢੋ। ਹਯਾਤੀ ਕਮਲਾ ਪਾਤੀ ਭੇਟ ਚੜ੍ਹਾਈਆ। ਜੇ ਪਿੱਛੇ ਟੁੱਟ ਗਈ, ਪਹਿਲੀ ਚੇਤ ਕਹੇ ਜਨ ਭਗਤੋ ਅੰਜ ਗੰਢੋ। ਜੋ ਟੁੱਟਿਆ ਗੰਢ ਪਵਾਈਆ। ਬਿਨ ਜਲ ਧਾਰਾ ਤੁਹਾਡੇ ਅੰਦਰ ਦੇਵੇ ਠੰਡੋ, ਠੰਡਕ ਇੱਕੋ ਇੱਕ ਵਰਤਾਈਆ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਸੰਗ ਆਪ ਬਣਾਈਆ। ਚੇਤ ਕਹੇ ਮੇਰੇ ਮਿੱਤਰੋ, ਬਣ ਜਾਓ ਭਗਤ ਸੁਹੇਲੇ। ਸਈਆਂ ਇੱਕੋ ਨਜ਼ਰੀ ਆਈਆ। ਸਤਿਗੁਰ ਸ਼ਬਦ ਨਾਲ ਕਦੀ ਕਦੀ ਹੁੰਦੇ ਮੇਲੇ। ਕਦੀਮ ਦੇ ਵਿਛੜਿਓ ਤੁਹਾਨੂੰ ਦਿਆਂ ਸੁਣਾਈਆ। ਕਦੀ ਕਦੀ ਮਿਲ ਕੇ ਬਹਿੰਦੇ ਗੁਰੂ ਚੇਲੇ, ਚੇਲੇ ਗੁਰੂ ਵਿੱਚ ਸਮਾਈਆ। ਜਿਸ ਪ੍ਰਭੂ ਦੀ ਭਾਲਣ ਖਾਤਰ ਫਿਰਦੇ ਜੰਗਲੀ ਬੇਲੇ, ਟਿੱਲੇ ਪਰਬਤ ਚੋਟੀਆਂ ਆਸਣ ਲਾਈਆ। ਮਾਤ ਪਿਤ ਭੈਣ ਭਰਾਵਾਂ ਕੋਲੋਂ ਹੋ ਕੇ ਬੇਲੇ, ਤਨ ਭਬੂਤੀਆਂ ਖਾਕ ਰਮਾਈਆ। ਉਹਨਾਂ ਨੂੰ ਪਤਾ ਨਹੀਂ ਕਦੋਂ ਮਿਲੇ ਤੇ ਮਿਲੇ ਕਿਹੜੇ ਵੇਲੇ। ਘੜੀ ਪਲ ਸਮਝ ਕਿਸੇ ਨਾ ਆਈਆ। ਤੁਸੀਂ ਇੱਕ ਛਿਨ ਵਿੱਚ ਹੁਣ ਅੰਦਰੋਂ ਇੱਕ ਸਕਿੰਟ ਦੀਨ ਦੁਨੀ ਨਾਲੋਂ ਹੋ ਗਏ ਵੇਲੇ। ਬੇਲਿਓ, ਤੁਹਾਡਾ ਸੇਲਾ ਤੁਹਾਡੇ ਅੰਦਰ ਵੜ ਕੇ ਆਪਣਾ ਪਰਦਾ ਦੇ ਉਠਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਦਰ ਇੱਕ ਵਿਖਾਈਆ।
ਨਾਰਦ ਕਹੇ ਪ੍ਰਭੂ, ਇੱਕ ਮੇਰੇ ਕੋਲ ਇੱਕ ਅਰਜ਼ੀ, ਆਜਿਜ਼ ਹੋ ਕੇ ਸੀਸ ਨਿਵਾਈਆ। ਵੇਖੀਂ ਕਲਯੁਗ, ਸਤਿਗੁਰ ਨਾ ਬਣੀ ਫਰਜ਼ੀ, ਤੱਤਾਂ ਵਾਲਾ ਖੇਲ ਖਲਾਈਆ। ਨਿਰਗੁਣ ਧਾਰ ਕਾਇਆ ਆਪਣੀ ਰੱਖੀ ਕੋਈ ਨ ਗਰਜੀ, ਗਰਜ ਭਗਤਾਂ ਪੂਰ ਕਰਾਈਆ। ਜੇ ਪਿੱਛੇ ਨੀ ਬਣਿਆ, ਪਹਿਲੀ ਚੇਤ ਤੋਂ ਬਣ ਜਾ ਭਗਤਾਂ ਦਾ ਦਰਦੀ, ਦਰਦੀਆਂ ਦਰਦ ਲੈਣਾ ਵੰਡਾਈਆ। ਕਿਸੇ ਨੂੰ ਪੋ ਨ ਸਕੇ ਸ਼ਰਾਦੀ ਸ਼ੂਰੀ ਕਰਦੀ, ਕਾਤਲ ਮਕਤੂਲ ਦਾ ਡੇਰਾ ਦੇਣਾ ਢਾਈਆ। ਤੇਰੀ ਇੱਕੋ ਸ਼ਰਨ ਲਈ ਨਰੈਣ ਨਰ ਦੀ, ਨਰਾਂ ਦਿਆ ਮਾਲਕਾ ਨਰਾਂ ਨੂੰ ਦੇਣਾ ਤਰਾਈਆ। ਪਰ ਯਾਦ ਕਰ ਲੈ, ਬਿਨਾਂ ਭਗਤਾਂ ਦੀ ਆਤਮਾ ਤੋਂ ਤੈਨੂੰ ਕਦੇ ਨਹੀਂ ਆਤਮਾ ਵਰਦੀ। ਜੇ ਭਗਤ ਨਾ ਹੋਣ ਰੰਡਿਆ, ਤੇਰੀ ਕੀਮਤ ਕੋਈ ਨ ਪਾਈਆ। ਵੇਖ ਲੈ ਕਲਯੁਗ, ਕਿਤਨੀ ਦੁਨੀਆ ਤੇਰੇ ਕੋਲੋਂ ਮੂਲ ਨ ਡਰਦੀ। ਅਵਤਾਰ ਪੈਗੰਬਰਾਂ ਗੁਰੂਆਂ ਦਾ ਭੈ ਨ ਕੋਈ ਰਖਾਈਆ। ਕਲਯੁਗ ਕੂੜ ਕਿਰਿਆ ਰੂਪ ਬਣੀ ਹੜਦੀ, ਹੋੜਾ ਸੱਸੇ ਵਾਲਾ ਦੇ ਗਵਾਈਆ। ਅੰਗ ਬ੍ਰਹਮ ਧਾਰ ਜਾਣੇ ਕੋਈ ਨ ਚੇਤਨ ਜੜਦੀ। ਸਤ ਦੇ ਮਾਲਕ ਤੇਰੇ ਵਿੱਚ ਨ ਕੋਈ ਸਮਾਈਆ। ਮੈਂ ਇੱਕ ਖਬਰ ਦੱਸਾਂ ਤੇਰੇ ਘਰ ਦੀ, ਗ੍ਰਹਿ ਗ੍ਰਹਿ ਦੇ ਮਾਲਕ ਪਰਦਾ ਦੇਣਾ ਚੁਕਾਈਆ।
ਉਹ ਗੱਲ ਚੇਤੇ ਕਰ ਲੈ, ਪਿਛਲਾ ਸਾਲ ਪਹਿਲੀ ਚੇਤ ਭਰ ਦੀ। ਪੁਰਾਣਿਆਂ ਪੁਰਾਣਾਂ ਤੋਂ ਬਾਹਰ ਧਿਆਨ ਲਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਬਰ, ਸੱਚ ਦੇ ਮਾਲਕ ਦਰ ਸਾਚੇ ਮੰਗ ਮੰਗਾਈਆ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।